ਜਦੋਂ ਆਪਾਂ ਕੋਈ ਵੀ ਘਟਨਾ ਸੁਣਾਉਣੀ ਆ ਜਾਂ ਕੋਈ ਕੰਮ ਸੁਣਾਉਣਾ, ਕੋਈ ਕਹਾਣੀ ਸੁਣਾਉਣੀ ਆ, ਤਾਂ ਆਪਾਂ ਸਾਰੇ ਦਾ ਸਾਰਾ ਪਾਸਟ ਟੈਂਸ ਯੂਜ਼ ਕਰਦੇ ਹਾਂ। ਪਾਸਟ ਕਿਹੜਾ? Past indefinite, past continuous, past perfect ਔਰ ਥੋੜਾ ਬਹੁਤਾ Past perfect continuous। ਤਾਂ ਇਹਦੇ ਚੋਂ ਆਪਾਂ ਦੋ ਤਾਂ ਕਰ ਚੁੱਕੇ ਹਾਂ, ਪਾਸਟ ਇੰਡੈਫੀਨਿਟ ਤੇ ਪਾਸਟ ਕੰਟੀਨਿਊਅਸ। ਅੱਜ ਦੀ ਕਲਾਸ 'ਚ ਆਪਾਂ ਕਰਨਾ Past perfect. ਤਾਂ Past perfect ਦੇਖੋ ਹੈ ਵਰਤਿਆ ਕਦੋਂ ਜਾਂਦਾ? Past perfect ਦੀ ਵਰਤੋਂ ਕਦੋਂ ਹੁੰਦੀ ਆ? ਕਿਸੇ ਘਟਨਾ ਤੋਂ ਪਹਿਲਾਂ ਹੋ ਚੁੱਕੀ ਘਟਨਾ ਦੱਸਣ ਲਈ, ਠੀਕ ਹੈ। Past perfect ਕਿੱਥੇ ਵਰਤਿਆ ਜਾਣਾ? ਕਿਸੇ ਇੱਕ ਕੰਮ ਤੋਂ ਪਹਿਲਾਂ ਹੋ ਚੁੱਕਿਆ ਕੰਮ, ਠੀਕ ਹੈ, ਕਿਸੇ ਇੱਕ ਘਟਨਾ ਤੋਂ ਪਹਿਲਾਂ ਹੋ ਚੁੱਕੀ ਕੋਈ ਘਟਨਾ, ਇਹ ਚੀਜ਼ਾਂ ਜਦੋਂ ਆਪਾਂ ਦੱਸਣੀਆਂ ਹੋਣ, ਉਦੋਂ ਆਪਾਂ Past perfect ਵਰਤਦੇ ਹਾਂ, ਠੀਕ ਹੈ। ਇਹਦਾ ਫਾਰਮੂਲਾ ਹੈ ਸਬਜੈਕਟ ਹੈਡ ਵਰਬ ਦੀ ਥਰਡ ਫਾਰਮ ਆਬਜੈਕਟ। ਇਹਦੀ ਐਗਜ਼ਾਮਪਲ ਦੇਖੋ, ਜਿਵੇਂ ਕਹਿਣਾ ਹੋਵੇ ਕਿ ਕੱਲ ਜਦੋਂ ਅਸੀਂ ਕਲਾਸ 'ਚ ਗਏ, ਟੀਚਰ ਪੜ੍ਹਾ ਹਟਿਆ ਸੀ, ਠੀਕ ਹੈ। ਮਤਲਬ ਤੁਹਾਡੇ ਜਾਣ ਤੋਂ ਪਹਿਲਾਂ ਹੀ ਕੋਈ ਕੰਮ ਹੋ ਗਿਆ ਸੀ, ਕਿਸੇ ਇੱਕ ਕੰਮ ਤੋਂ ਪਹਿਲਾਂ ਦੂਸਰਾ ਕੰਮ ਪਹਿਲਾਂ ਹੀ ਹੋ ਚੁੱਕਿਆ ਸੀ, ਹਨਾ। ਹੁਣ ਜੇ ਤਾਂ ਆਪਾਂ ਇਹਨੂੰ ਐਂ ਕਹੀਏ ਕਿ ਕੱਲ ਜਦੋਂ ਅਸੀਂ ਕਲਾਸ 'ਚ ਗਏ, ਟੀਚਰ ਨੇ ਪੜ੍ਹਾਉਣਾ ਸ਼ੁਰੂ ਕੀਤਾ, ਮਤਲਬ ਪਹਿਲਾਂ ਤੁਸੀਂ ਗਏ, ਫੇਰ ਟੀਚਰ ਨੇ ਪੜ੍ਹਾਉਣਾ ਸ਼ੁਰੂ ਕੀਤਾ। ਇਹ ਦੋਵੇਂ ਕੰਮ ਸੀਕੁਐਂਸ ਦੇ ਵਿੱਚ ਆ, ਲੜੀ 'ਚ ਆ, ਤਾਂ ਦੋਵੇਂ ਟੈਂਸ ਸੈਂਟੈਂਸ ਜਿਹੜੇ ਹੈਗੇ ਆ ਪਾਸਟ ਇੰਡੈਫੀਨਿਟ ਆ, ਠੀਕ ਹੈ। ਪਹਿਲਾਂ ਤੁਸੀਂ ਗਏ, ਫੇਰ ਟੀਚਰ ਨੇ ਪੜ੍ਹਾਉਣਾ ਸ਼ੁਰੂ ਕੀਤਾ। ਹੁਣ ਜੇ ਇਹੀ ਆਪਾਂ ਇੱਦਾਂ ਕਹਿ ਦਈਏ ਕਿ ਜਦੋਂ ਅਸੀਂ ਕਲਾਸ 'ਚ ਗਏ, ਟੀਚਰ ਪੜ੍ਹਾਈ ਜਾਂਦਾ ਸੀ, ਜਦੋਂ ਅਸੀਂ ਕਲਾਸ 'ਚ ਗਏ, ਟੀਚਰ ਪੜ੍ਹਾਈ ਜਾਂਦਾ ਸੀ, ਤਾਂ ਟੀਚਰ ਪੜ੍ਹਾਈ ਜਾਂਦਾ ਸੀ, ਇਹ ਵਾਲਾ ਹਿੱਸਾ ਹੋ ਗਿਆ ਪਾਸਟ ਕੰਟੀਨਿਊਅਸ, ਠੀਕ ਹੈ। ਜਦੋਂ ਅਸੀਂ ਕਲਾਸ 'ਚ ਗਏ, ਟੀਚਰ ਪੜ੍ਹਾਈ ਜਾਂਦਾ ਸੀ, ਇਹ ਪਾਸਟ ਕੰਟੀਨਿਊਅਸ ਹੋ ਗਿਆ। ਪਹਿਲਾ ਹਿੱਸਾ ਜਦੋਂ ਅਸੀਂ ਕਲਾਸ 'ਚ ਗਏ ਪਾਸਟ ਇੰਡੈਫੀਨਿਟ ਹੈ। ਹੁਣ ਜੇ ਇਸੇ ਨੂੰ ਆਪਾਂ ਐਂ ਕਹਿ ਦਈਏ ਕਿ ਜਦੋਂ ਅਸੀਂ ਕਲਾਸ 'ਚ ਗਏ, ਟੀਚਰ ਪੜ੍ਹਾ ਹਟਿਆ ਸੀ ਜਾਂ ਪੜ੍ਹਾ ਚੁੱਕਿਆ ਸੀ, ਤਾਂ ਇਹ Past perfect ਹੈ, ਠੀਕ ਹੈ। ਤੁਹਾਡੇ ਜਾਣ ਤੋਂ ਪਹਿਲਾਂ ਹੀ ਕੋਈ ਕੰਮ ਨਿਬੜ ਗਿਆ ਸੀ, ਹੋ ਗਿਆ ਸੀ, ਕਿਸੇ ਇੱਕ ਘਟਨਾ ਤੋਂ ਪਹਿਲਾਂ ਹੀ ਕੋਈ ਘਟਨਾ ਹੋ ਚੁੱਕੀ ਸੀ, ਕਿਸੇ ਇੱਕ ਕੰਮ ਤੋਂ ਪਹਿਲਾਂ ਕੋਈ ਕੰਮ ਹੋ ਚੁੱਕਿਆ ਸੀ, ਇਹ Past perfect ਹੈ, ਠੀਕ ਹੈ। ਸਾਡੇ ਜਾਣ ਤੋਂ ਪਹਿਲਾਂ ਹੀ, ਸਾਡੇ ਕਲਾਸ 'ਚ ਜਾਣ ਤੋਂ ਪਹਿਲਾਂ ਹੀ ਅਧਿਆਪਕ।
ਪੜ੍ਹਾ ਚੁੱਕਿਆ ਸੀ। ਪੜ੍ਹਾ ਚੁੱਕਿਆ ਸੀ ਮਤਲਬ ਕਲਾਸ ਓਵਰ ਹੋ ਗਈ ਸੀ, ਕਲਾਸ ਨਿਬੜ ਗਈ ਸੀ, ਤੁਸੀਂ ਲੇਟ ਹੋ ਗਏ, ਠੀਕ ਹੈ। ਸਾਡੇ ਕਲਾਸ 'ਚ ਜਾਣ ਤੋਂ ਪਹਿਲਾਂ ਹੀ ਅਧਿਆਪਕ ਪੜ੍ਹਾ ਚੁੱਕਿਆ ਸੀ। ਤਾਂ ਇੱਥੇ ਆਹ ਹਿੱਸਾ ਜਿਹੜਾ ਹੈ, ਸਾਡੇ ਕਲਾਸ 'ਚ ਜਾਣ ਤੋਂ ਪਹਿਲਾਂ, ਇਹ ਬੇਸਿਕਲੀ Past perfect ਇਹ ਹਿੱਸਾ ਨਹੀਂ ਹੈ, Past perfect ਹੈ ਆਹ ਹਿੱਸਾ, ਟੀਚਰ ਪੜ੍ਹਾ ਚੁੱਕਿਆ ਸੀ। ਤਾਂ ਸਭ ਤੋਂ ਪਹਿਲਾਂ ਹੈ ਸਬਜੈਕਟ। ਸਬਜੈਕਟ ਇੱਥੇ ਕੌਣ ਆ? Teacher. Teacher had taught. Teach ਪੜ੍ਹਾਉਣਾ, ਟੀਚ ਵਰਬ ਹੈ, ਟੀਚ ਦੀ ਥਰਡ ਫਾਰਮ ਟੌਟ ਹੈ। ਟੀਚਰ ਹੈਡ ਟੌਟ ਸਾਡੇ ਕਲਾਸ ਜਾਣ ਤੋਂ ਪਹਿਲਾਂ, before we reached the class, ਠੀਕ ਹੈ। ਤਾਂ ਇੱਕ ਤਾਂ ਇਸ ਤਰ੍ਹਾਂ ਜਿਵੇਂ Past perfect ਇੱਥੇ ਵਰਤਿਆ ਜਾਂਦਾ, ਜਿਵੇਂ ਆਹ ਸੀ। ਜਿਵੇਂ ਮੰਨ ਕੇ ਚੱਲੋ ਤੁਹਾਡਾ ਕੋਈ ਫੋਨ ਖਰਾਬ ਹੈ, ਤਾਂ ਤੁਸੀਂ ਆਪਣੇ ਫੋਨ ਨੂੰ ਰਿਪੇਅਰ ਵਾਸਤੇ ਕਿਸੇ ਦੁਕਾਨ ਤੇ ਫੜਾ ਕੇ ਆਏ, ਠੀਕ ਹੈ। ਤਾਂ ਤੁਸੀਂ ਅਗਲੇ ਦਿਨ ਆਪਦਾ ਫੋਨ ਜਿਹੜਾ ਹੈ ਲੈਣ ਵਾਸਤੇ ਜਾਂਦੇ ਆ। ਤਾਂ ਜੇ ਤੁਸੀਂ ਇਹ ਸੈਂਟੈਂਸ ਕਹੋ ਕਿ ਜਦੋਂ ਅਸੀਂ ਦੁਕਾਨ ਤੇ ਗਏ, ਦੁਕਾਨਦਾਰ ਨੇ ਸਾਡਾ ਫੋਨ ਰਿਪੇਅਰ ਕਰਤਾ, ਠੀਕ ਆ, ਰਿਪੇਅਰ ਕਰਤਾ ਜਾਂ ਰਿਪੇਅਰ ਕੀਤਾ, ਤਾਂ ਇਹ ਦੋਵੇਂ ਦੇ ਦੋਵੇਂ ਸੈਂਟੈਂਸ ਹੈਗੇ ਪਾਸਟ ਇੰਡੈਫੀਨਿਟ। ਕਿਉਂ? ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਸੌਰੀ ਦੁਕਾਨ ਤੇ ਗਏ, ਤੁਹਾਡਾ ਦੁਕਾਨ ਫੋਨ ਫੜ ਕੇ ਦੁਕਾਨਦਾਰ ਨੇ ਫੋਨ ਰਿਪੇਅਰ ਕਰਤਾ, ਠੀਕ ਹੈ। ਦੋ ਕੰਮ ਜਿਹੜੇ ਹੈ ਲੜੀਵਾਰ ਤਰੀਕੇ 'ਚ ਹੋਏ ਆ, ਦੋਵੇਂ ਪਾਸਟ ਇੰਡੈਫੀਨਿਟ ਆ। ਤਾਂ ਜੇ ਆਪਾਂ ਇਹੀ ਸੈਂਟੈਂਸ ਨੂੰ ਐਂ ਕਹਿ ਦਈਏ ਕਿ ਜਦੋਂ ਅਸੀਂ ਦੁਕਾਨ ਤੇ ਗਏ, ਦੁਕਾਨਦਾਰ ਸਾਡਾ ਫੋਨ ਰਿਪੇਅਰ ਕਰੀ ਜਾਂਦਾ ਸੀ, ਅਗਲੇ ਦਿਨ ਦੀ ਗੱਲ ਆ, ਦੁਕਾਨਦਾਰ ਸਾਡਾ ਫੋਨ ਰਿਪੇਅਰ ਕਰੀ ਜਾਂਦਾ ਸੀ, ਤਾਂ ਇਹ ਇੰਨਾ ਹਿੱਸਾ ਹੋ ਗਿਆ ਪਾਸਟ ਕੰਟੀਨਿਊਅਸ। ਤਾਂ ਜੇ ਆਪਾਂ ਇਹਨੂੰ ਐਂ ਕਹਿ ਦਈਏ ਕਿ ਜਦੋਂ ਅਸੀਂ ਦੁਕਾਨ ਤੇ ਗਏ, ਦੁਕਾਨਦਾਰ ਨੇ ਸਾਡਾ ਫੋਨ ਆਲਰੇਡੀ ਰਿਪੇਅਰ ਕਰਤਾ ਸੀ, ਮਤਲਬ ਰਿਪੇਅਰ ਹੋਇਆ ਪਿਆ ਸੀ, ਤੁਸੀਂ ਚੱਕ ਲਿਆਂਦਾ ਜਾ ਕੇ, ਠੀਕ ਹੈ। ਤਾਂ ਦੁਕਾਨਦਾਰ ਨੇ ਤੁਹਾਡਾ ਫੋਨ ਰਿਪੇਅਰ ਕਰਤਾ ਸੀ, ਇਹ ਹਿੱਸਾ ਜਿਹੜਾ ਹੈ Past perfect ਹੈ। ਜਦੋਂ ਅਸੀਂ ਦੁਕਾਨ ਤੇ ਗਏ, ਵੈਨ ਸੌਰੀ ਇਹ ਸੈਂਟੈਂਸ Past perfect ਇਹਦੇ ਚ ਅੱਗੇ ਆਊਗਾ, the shopkeeper had already repaired my phone before we went to the shop, ਠੀਕ ਹੈ।
ਜਾਂ ਜਿਵੇਂ ਇੱਕ ਹੋਰ ਸੈਂਟੈਂਸ ਦੇਖੋ, ਜਿਵੇਂ ਕਹਿਣਾ ਹੋਵੇ ਕਿ ਕੱਲ੍ਹ ਅਸੀਂ ਬਾਜ਼ਾਰ ਗਏ ਤਾਂ ਬਾਜ਼ਾਰ 'ਚ ਬਹੁਤ ਸਾਰੇ ਲੋਕ ਆਏ ਵੇ ਸੀ। ਇਹ ਨਹੀਂ ਹੈ ਕਿ ਪਹਿਲਾਂ ਤੁਸੀਂ ਬਾਜ਼ਾਰ ਗਏ ਫੇਰ ਲੋਕ ਆਏ, ਠੀਕ ਹੈ। ਜੇ ਤਾਂ ਆਪਾਂ ਇਹ ਕਹੀਏ ਕਿ ਜਦੋਂ ਤੁਸੀਂ ਬਾਜ਼ਾਰ ਗਏ ਉੱਥੇ ਬਹੁਤ ਸਾਰੇ ਲੋਕ ਆ ਗਏ, ਇਹਦਾ ਮਤਲਬ ਹੈ ਕਿ ਲੋਕ ਤੁਹਾਡੇ ਜਾਣ ਤੋਂ ਬਾਅਦ 'ਚ ਆਏ, ਤੁਹਾਡੇ ਜਾਣ ਤੋਂ ਬਾਅਦ ਉੱਥੇ ਇਕੱਠ ਹੋਇਆ, ਠੀਕ ਹੈ। ਫੇਰ ਤਾਂ ਇਹ ਪਾਸਟ ਇੰਡੈਫੀਨਿਟ ਆ ਦੋਵੇਂ ਟੈਂਸ। ਹੁਣ ਆਪਾਂ ਕਹਿ ਇਹ ਰਹੇ ਹਾਂ ਕਿ ਜਦੋਂ ਅਸੀਂ ਬਾਜ਼ਾਰ ਗਏ ਉੱਥੇ ਬਹੁਤ ਸਾਰੇ ਲੋਕ ਆਏ ਵੇ ਸੀ, ਮਤਲਬ ਤੁਸੀਂ ਜਾ ਕੇ ਦੇਖਿਆ ਕਿ ਬੜੇ ਲੋਕ ਖੜ੍ਹੇ ਸੀ ਜਾਂ ਫਿਰਦੇ ਸੀ ਉੱਥੇ, ਤੁਹਾਡੇ ਜਾਣ ਤੋਂ ਪਹਿਲਾਂ ਹੀ ਲੋਕ ਪਹੁੰਚੇ ਵੇ ਸੀ। ਕਿਸੇ ਇੱਕ ਕੰਮ ਤੋਂ ਪਹਿਲਾਂ ਹੀ ਦੂਸਰਾ ਕੰਮ ਹੋ ਚੁੱਕਿਆ ਸੀ ਆਲਰੇਡੀ, ਇੱਕ ਘਟਨਾ ਤੋਂ ਪਹਿਲਾਂ ਦੂਜੀ ਘਟਨਾ ਹੋਈ ਪਈ ਸੀ। ਤਾਂ ਉਹ ਜਿਹੜਾ ਹਿੱਸਾ ਹੈ ਉਹਨਾਂ ਕਿ ਉੱਥੇ ਬਹੁਤ ਸਾਰੇ ਲੋਕ ਆਏ ਹੋਏ ਸੀ, Past perfect ਹੈ, ਰਾਈਟ। ਤਾਂ Past perfect ਦੀ ਜੇ ਪੋਜ਼ਿਟਿਵ ਫਾਰਮ 'ਚ ਵਰਤਣਾ ਤਾਂ ਇੱਦਾਂ ਵਰਤਿਆ ਜਾਊਗਾ। ਅਗਰ ਇਹਨੂੰ ਆਪਾਂ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ ਤਾਂ ਇਹਦੇ ਵਾਸਤੇ ਫਾਰਮੂਲਾ ਹੈ subject had not third form object, ਠੀਕ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਕਹਿਣਾ ਹੋਵੇ, ਜਿਵੇਂ ਉਹੀ ਦੁਕਾਨਦਾਰ ਵਾਲਾ ਆਪਾਂ ਅਗਰ ਐਗਜ਼ਾਮਪਲ ਚੱਕੀਏ, ਠੀਕ ਹੈ, ਕਿ ਜਦੋਂ ਅਸੀਂ ਦੁਕਾਨ ਤੇ ਗਏ, ਅਸੀਂ ਜਾ ਕੇ ਦੇਖਿਆ ਕਿ ਦੁਕਾਨਦਾਰ ਨੇ ਸਾਡਾ ਫੋਨ ਹਜੇ ਰਿਪੇਅਰ ਨਹੀਂ ਸੀ ਕੀਤਾ, ਠੀਕ ਹੈ, ਦੁਕਾਨਦਾਰ ਨੇ ਤੁਹਾਡਾ ਫੋਨ ਰਿਪੇਅਰ ਕੀਤਾ ਨਹੀਂ ਸੀ ਅਜੇ। ਤਾਂ ਇਹ ਹਿੱਸਾ ਜਿਹੜਾ ਹੈ Past perfect ਹੈ ਔਰ ਇਹਨੂੰ ਆਪਾਂ ਨੈਗੇਟਿਵ ਚ ਇਸ ਤਰ੍ਹਾਂ ਲਿਖ ਸਕਦੇ ਹਾਂ, the shopkeeper had not had not repair the third form repaired repaired the phone. The shopkeeper had not repaired the phone, ਠੀਕ। ਅਗਰ ਇਹਨੂੰ ਆਪਾਂ ਇੰਟਰੋਗੇਟਿਵ ਫਾਰਮ ਚ ਵਰਤਣਾ ਹੋਵੇ, ਇੰਟਰੋਗੇਟਿਵ ਕਿਹੜੀ? ਕੁਐਸਚਨ ਵਾਲੀ, ਠੀਕ ਹੈ। ਹੈਡ ਅੱਗੇ, ਫਿਰ ਸਬਜੈਕਟ, ਫਿਰ ਥਰਡ ਫਾਰਮ, ਫਿਰ ਆਬਜੈਕਟ, ਫਿਰ question mark. Had subject verb the third form object question mark. ਜਿਵੇਂ ਐਗਜ਼ਾਮਪਲ ਵਾਸਤੇ ਦੇਖੋ, ਆਪਾਂ ਪਹਿਲਾਂ ਸੈਂਟੈਂਸ ਬਣਾ ਕੇ ਹਟੇ ਆਹੀ ਸ਼ਾਪਕੀਪਰ ਵਾਲਾ, ਹਨਾ। ਤਾਂ ਮੰਨ ਕੇ ਚੱਲੋ ਤੁਸੀਂ ਅਗਲੇ ਦਿਨ ਦੁਕਾਨ ਤੇ ਜਾ ਕੇ ਆਏ ਆ, ਤਾਂ ਘਰੇ ਆ ਕੇ ਤੁਸੀਂ ਆਪਦੇ ਦੋਸਤ ਨੂੰ ਕਹਿ ਰਹੇ ਆ ਕਿ ਅੱਜ ਮੈਂ ਦੁਕਾਨ ਤੇ ਜਾ ਕੇ ਆਇਆ ਮੋਬਾਈਲ ਵਾਲੀ ਤੇ ਉਸੇ ਤੇ, ਹਨਾ। ਤਾਂ ਉਹ ਤੁਹਾਡਾ ਫਰੈਂਡ ਪੁੱਛਦਾ, ਅੱਛਾ ਉਹਨੇ ਫੋਨ ਰਿਪੇਅਰ ਕਰਤਾ ਸੀ?
ਦੇਖੋ, ਲਿਖਣ 'ਚ ਆਪਾਂ ਇਦਾਂ ਲਿਖਦੇ ਹੁੰਦੇ ਆ ਕਿ ਕੀ ਉਸਨੇ ਫੋਨ ਰਿਪੇਅਰ ਕਰ ਦਿੱਤਾ ਸੀ, ਪਰ ਬੋਲਣ ਵੇਲੇ ਆਪਾਂ ਇਦਾਂ ਨਹੀਂ ਬੋਲਦੇ ਹੁੰਦੇ। ਬੋਲਣ ਵੇਲੇ ਆਪਾਂ ਸਿੱਧੇ ਜੇ ਆਮ ਜੇ ਸ਼ਬਦਾਂ 'ਚ ਐਂ ਕਹਿੰਦੇ ਹੁੰਦੇ ਆ, ਉਹਨੇ ਫੋਨ ਰਿਪੇਅਰ ਕਰਤਾ ਸੀ, ਹਨਾ? ਤਾਂ ਇਹ ਜਿਹੜਾ ਸੈਂਟੈਂਸ ਹੈ, ਇਹ Past perfect ਹੀ ਹੈ। ਉਹਨੇ ਫੋਨ ਰਿਪੇਅਰ ਕਰਤਾ ਸੀ। Had he repaired the phone? The phone ਕਿਉਂ? ਕਿਉਂਕਿ ਉਹ ਤੁਹਾਡਾ ਹੈ, ਉਸ ਫੋਨ ਦੀ ਗੱਲ ਕਰ ਰਹੇ ਹਾਂ ਜਿਹੜਾ ਤੁਸੀਂ ਉਹਨੂੰ ਫੜਾ ਕੇ ਆਏ ਆ, ਠੀਕ ਹੈ? ਅਗਰ ਇੱਥੇ ਦਾ ਨਹੀਂ ਲਾਉਂਗੇ ਤਾਂ ਫਿਰ ਇਹ ਕਲੀਅਰ ਨਹੀਂ ਹੋਣਾ ਕਿ ਕਿਹੜੇ ਫੋਨ ਦੀ ਗੱਲ ਕਰ ਰਹੇ ਹਾਂ। ਹੁਣ ਦਾ ਇਸੇ ਕਰਕੇ ਲਾਇਆ ਤਾਂ ਕਿ ਪਤਾ ਲੱਗੇ ਕਿ ਉਸ ਫੋਨ ਦੀ ਗੱਲ ਕਰ ਰਹੇ ਗੱਲ ਕਰ ਰਹੇ ਹਾਂ ਜਿਹੜਾ ਤੁਸੀਂ ਰਿਪੇਅਰ ਵਾਸਤੇ ਫੜਾ ਕੇ ਆਏ ਆ, ਜਿਹੜਾ ਤੁਹਾਡਾ ਹੈ, ਠੀਕ? Had he repaired the phone? ਅਗਰ ਇਹਨੂੰ ਆਪਾਂ ਇੰਟਰੋਗੇਟਿਵ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ ਹੋਵੇ, ਹੈਡ ਅੱਗੇ subject, not, verb the third form, object, question mark, ਠੀਕ ਹੈ? ਜਿਵੇਂ ਤੁਸੀਂ ਕਿਹਾ ਕਿ ਉਹਨੇ ਪੁੱਛਿਆ ਕਿ ਉਹਨੇ ਫੋਨ ਰਿਪੇਅਰ ਕਰਤਾ ਸੀ, ਤਾਂ ਤੁਸੀਂ ਕਹਿੰਦੇ ਕਿ ਨਹੀਂ, ਹਜੇ ਹੋਇਆ ਨਹੀਂ ਸੀ। ਅੱਛਾ, ਉਹ ਹੈਰਾਨੀ ਨਾਲ ਪੁੱਛਦਾ, ਹਜੇ ਕੀਤਾ ਹੀ ਨਹੀਂ ਸੀ, ਹਨਾ? ਉਹਨੇ ਹਜੇ ਫੋਨ ਰਿਪੇਅਰ ਕੀਤਾ ਹੀ ਨਹੀਂ ਸੀ। ਤਾਂ ਇਹ ਜਿਹੜਾ ਕੁਐਸਚਨ ਸੈਂਟੈਂਸ ਬਣਿਆ, ਇਹ ਇਹਦੇ ਚ ਆ ਗਿਆ ਇੰਟਰੋਗੇਟਿਵ ਨੈਗੇਟਿਵ ਚ। Had he not repaired the phone? Had he not repaired the phone? ਠੀਕ ਹੈ? ਤਾਂ Past perfect ਜਿਹੜਾ ਹੈ, ਬੇਸ਼ੱਕ ਜਿਹੜਾ ਹੈ ਬੜਾ ਔਖਾ ਟੈਂਸ ਹੈ ਬਹੁਤੇ ਲੋਕਾਂ ਵਾਸਤੇ, ਪਰ ਇਸ ਤਰ੍ਹਾਂ ਹੈ ਨਹੀਂ ਆ। ਇਹ ਇੱਕ ਥਾਂ ਹੀ ਵਰਤਿਆ ਜਾਂਦਾ ਹੈ, ਬੜਾ ਸੌਖਾ ਜਿਹਾ ਹੈ ਸਮਝਣ ਵਾਸਤੇ, ਸਿੱਖਣ ਵਾਸਤੇ। ਜਦੋਂ ਕਿਸੇ ਇੱਕ ਘਟਨਾ ਤੋਂ ਪਹਿਲਾਂ ਕੋਈ ਹੋਰ ਘਟਨਾ ਆਲਰੇਡੀ ਹੋ ਚੁੱਕੀ ਹੋਵੇ, ਠੀਕ ਆ, ਉੱਥੇ ਆਪਾਂ Past perfect ਵਰਤਦੇ ਹਾਂ। Past perfect ਬੇਸਿਕਲੀ ਹੁੰਦਾ ਕਿਹੜਾ ਟਾਈਮ ਆ? Past indefinite ਤੋਂ ਪਹਿਲਾਂ ਦਾ ਟਾਈਮ। Past indefinite ਤੋਂ ਪਹਿਲਾਂ ਜਿਹੜਾ ਟਾਈਮ ਲੰਘ ਗਿਆ, ਉਹ Past perfect ਹੈ, ਠੀਕ ਹੈ? ਤਾਂ ਫਿਰ ਵੀ ਅਗਰ ਇਹਦੇ ਰਿਗਾਰਡਿੰਗ ਕੋਈ ਵੀ ਡਾਊਟ ਹੋਵੇ, ਕੋਈ ਚੀਜ਼ ਨਾ ਸਮਝ ਲੱਗੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਔਰ ਅਗਰ ਸਾਡਾ ਚੈਨਲ, ਸਾਡਾ ਕੰਟੈਂਟ, ਇਹ ਚੀਜ਼ਾਂ ਪਸੰਦ ਆਉਣ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.